ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਕਿਸਾਨਾਂ ਦੇ ਲਈ ਮੌਸਮੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਮੌਨਸੂਨ ਦੀ ਗੱਲ ਕਰਾਂਗੇ ਇਸ ਮੌਸਮ ਦੀ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ ਕਿ ਮੌਨਸੂਨ ਕਿੱਥੇ ਤੱਕ ਪਹੁੰਚਿਆ ਹੈ, ਪੰਜਾਬ 'ਚ ਕਦੋਂ ਪਹੁੰਚ ਰਿਹਾ ਹੈ, ਮੌਨਸੂਨ ਦੀ ਰਫ਼ਤਾਰ ਕੀ ਹੈ ਤੇ ਬਰਸਾਤਾਂ ਕਿੰਨੀਆਂ ਕੁ ਹੋਣ ਦੀ ਸੰਭਾਵਨਾ ਹੈ, ਜੋ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ। ਸੋ ਪਹਿਲਾਂ ਅੱਜ ਦੀ ਤਰੀਕ ਦੀ ਗੱਲ ਕਰੀਏ, ਅੱਠ ਨੌ ਤਰੀਕ ਹੋ ਚੁੱਕੀ ਹੈ, ਜੂਨ ਦਾ ਮਹੀਨਾ ਹੈ ਤੇ ਲਗਭਗ ਮੌਨਸੂਨ ਪਿਛਲੇ ਅੱਠ ਤੋਂ ਦਸ ਦਿਨ ਪਹਿਲਾਂ ਭਾਰਤ ਦੇ ਦੱਖਣੀ ਹਿੱਸਿਆਂ ਦੇ ਵਿੱਚ ਐਂਟਰੀ ਕਰ ਚੁੱਕਿਆ ਸੀ ਤੇ ਮੌਨਸੂਨ ਦੀ ਰਫ਼ਤਾਰ ਫਿਲਹਾਲ ਹੁਣ ਤੱਕ ਤਾਂ ਠੀਕ ਠਾਕ ਬਣੀ ਹੋਈ ਹੈ। ਜੇਕਰ ਹੁਣ ਗੱਲ ਕਰੀਏ ਵੀ ਮੌਨਸੂਨ ਲਗਭਗ ਨੌ ਦਸ ਜੂਨ ਦੇ ਆਸ-ਪਾਸ ਤੱਕ ਕਿੱਥੇ ਪਹੁੰਚ ਚੁੱਕਿਆ, ਤਾਂ ਲਗਭਗ ਕੇਰਲਾ, ਕਰਨਾਟਕਾ, ਤਾਮਿਲਨਾਡੂ ਤੋਂ ਲੈ ਕੇ ਆਂਧਰਾ ਪ੍ਰਦੇਸ਼, ਤੇਲੰਗਾਨਾ, ਲਗਭਗ ਇਹ ਜਿਹੜਾ ਸਾਰਾ ਦੱਖਣੀ ਹਿੱਸਾ ਹੈ ਭਾਰਤ ਦਾ, ਸੋ ਇਹਨਾਂ ਸਾਰੇ ਹਿੱਸਿਆਂ ਦੇ ਵਿੱਚ ਮੌਨਸੂਨ ਆ ਜਿਹੜੀ ਐਂਟਰ ਹੋ ਚੁੱਕੀ ਹੈ ਤੇ ਇਹਨਾਂ ਭਾਗਾਂ ਵਿੱਚ ਮੌਨਸੂਨੀ ਬਰਸਾਤਾਂ ਜਾਰੀ ਨੇ। ਲਗਭਗ ਜੇਕਰ ਆਪਾਂ ਇੱਕ ਦੇਖੀਏ ਏਰੀਆ ਬਣਾ ਕੇ, ਤਾਂ ਗੋਆ ਤੋਂ ਲੈ ਕੇ ਮਹਾਰਾਸ਼ਟਰ ਦੇ ਕੁਛ ਇਲਾਕੇ, ਤੇਲੰਗਾਨਾ ਹੋ ਗਿਆ, ਥੋੜ੍ਹੇ ਬਹੁਤ ਭਾਗ ਉੜੀਸਾ ਦੇ ਹਲਕੇ ਫੁਲਕੇ, ਅਤੇ ਇਹ ਤੋਂ ਬਾਅਦ ਬੰਗਾਲ ਅਤੇ ਆਸ-ਪਾਸ ਜਿਹੜੇ ਹਿੱਸੇ ਨੇ, ਇਹ ਇਲਾਕੇ ਲਗਭਗ ਜਿਹੜਾ ਇੱਧਰਲਾ ਸਾਰਾ ਏਰੀਆ ਹੋ ਗਿਆ, ਇਹ ਸਾਰਾ ਹੀ ਹਿੱਸਾ ਜਿਹੜਾ ਮੌਨਸੂਨ ਦੇ ਅੰਡਰ ਕਵਰ ਹੋ ਚੁੱਕਿਆ। ਲਗਭਗ ਜੇਕਰ ਕਹੀਏ ਤਾਂ ਭਾਰਤ ਦੇ ਆਪਣੇ ਤੀਹ ਚਾਲੀ ਪਰਸੈਂਟ, ਤੀਹ ਕੁ ਪਰਸੈਂਟ ਦੇ ਆਸ-ਪਾਸ ਦੇ ਹਿੱਸੇ ਨੇ ਜਿਹੜੇ ਪੱਚੀ ਤੋਂ ਤੀਹ ਪਰਸੈਂਟ ਦੇ ਹਿੱਸੇ ਮੌਨਸੂਨ ਦੇ ਵਿੱਚ ਕਵਰ ਹੋ ਚੁੱਕੇ ਨੇ। ਪਰ ਜਿਹੜਾ ਮੱਧ ਭਾਰਤ ਆ ਹਲੇ, ਜਿਵੇਂ ਐਮ ਪੀ ਹੋ ਗਿਆ, ਗੁਜਰਾਤ, ਛੱਤੀਸਗੜ੍ਹ ਦੇ ਇਲਾਕੇ, ਕੁਝ ਮਹਾਰਾਸ਼ਟਰ ਦੇ ਉੱਤਰੀ ਭਾਗ ਹੋ ਗਏ, ਉੱਤਰ ਪ੍ਰਦੇਸ਼ ਹੋ ਗਿਆ, ਇਹ ਇਲਾਕੇ ਫਿਲਹਾਲ ਹਲੇ ਮੌਨਸੂਨ ਤੋਂ ਬਾਕੀ ਨੇ। ਮੌਨਸੂਨ ਨੇ ਹੁਣ ਤੱਕ ਪਹਿਲੇ ਲਗਭਗ ਸੱਤ ਅੱਠ ਦਿਨ ਚੰਗੀ ਰਫ਼ਤਾਰ ਫੜੀ ਹੈ, ਪਰ ਹੁਣ ਮੌਨਸੂਨ ਦੀ ਚਾਲ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਸੁਸਤੀ ਦੇਖਣ ਨੂੰ ਮਿਲੂਗੀ, ਕਿਉਂਕਿ ਮੌਨਸੂਨ ਅਕਸਰ ਹੀ ਪਹਿਲੇ ਅੱਠ ਦਸ ਦਿਨ ਇੱਕ ਵਾਰ ਜ਼ੋਰ ਲਗਾ ਕੇ, ਝੱਟ ਜਿਹੀ ਲਗਾ ਕੇ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਹੈ, ਕਿਉਂਕਿ ਬੰਗ ਇੱਧਰ ਬੰਗਾਲ ਦੀ ਖਾੜੀ ਅਤੇ ਇੱਧਰ ਆਪਣੇ ਅਰਬ ਸਾਗਰ, ਇੱਥੇ ਜਿਉਂ-ਜਿਉਂ ਹਲਚਲਾਂ ਦੇ ਵਿੱਚ ਫੇਰ ਬਦਲ ਹੁੰਦਾ ਰਹਿੰਦਾ ਤਾਂ ਮੌਨਸੂਨ ਦੀ ਰਫ਼ਤਾਰ ਵੱਧਦੀ ਘੱਟਦੀ ਰਹਿੰਦੀ ਹੈ। ਅਤੇ ਅਗਲੇ ਪੰਜ ਚਾਰ ਦਿਨ ਮੌਨਸੂਨ ਦੀ ਰਫ਼ਤਾਰ ਆ ਥੋੜ੍ਹੀ ਜਿਹੀ ਘੱਟ ਰਹੇਗੀ, ਸਲੋ ਰਹੇਗੀ, ਅੱਗੇ ਹਲ ਵਾਧਾ ਜ਼ਰੂਰ ਰਹੇਗਾ ਪਰ ਥੋੜ੍ਹੀ ਜਿਹੀ ਘੱਟ ਰਫ਼ਤਾਰ 'ਤੇ ਵਧੇਗਾ। ਅਤੇ ਗੱਲ ਕਰੀਏ ਆਪਾਂ ਪੰਜਾਬ ਦੀ, ਤਾਂ ਪੰਜਾਬ ਵਿੱਚ ਮੌਨਸੂਨ ਉਹੀ ਲਗਭਗ ਜੂਨ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਜਾਂ ਜੁਲਾਈ ਦੇ ਪਹਿਲੇ ਦਿਨਾਂ ਵਿੱਚ ਹੀ ਐਂਟਰ ਹੋਵੇਗਾ, ਕਿਉਂਕਿ ਹੁਣ ਤੋਂ ਜਿਹੜਾ ਮੌਨਸੂਨ ਨੇ ਅੱਗੇ ਵਧਣਾ ਹੈ ਇਹ ਥੋੜ੍ਹੀ ਜਿਹੀ ਹਲਕੀ ਰਫ਼ਤਾਰ 'ਤੇ ਵਧੇਗਾ। ਅਤੇ ਲਗਭਗ ਕਹਿ ਸਕਦੇ ਹਾਂ ਆਪਾਂ ਵੀ ਪੱਚੀ ਸਤਾਈ ਜੂਨ ਤੋਂ ਲੈ ਕੇ ਦੋ ਤਿੰਨ ਜੁਲਾਈ ਦੇ ਵਿਚਕਾਰ ਜਿਹੜਾ ਇੱਕ ਹਫ਼ਤੇ ਦਾ ਸਮਾਂ, ਇਸ ਦਰਮਿਆਨ ਮੌਨਸੂਨ ਪੰਜਾਬ ਵਿੱਚ ਐਂਟਰ ਹੋਵੇਗਾ ਅਤੇ ਫਿਰ ਮੌਨਸੂਨੀ ਬਰਸਾਤਾਂ ਪੰਜਾਬ ਦੇ ਵਿੱਚ ਸ਼ੁਰੂ ਹੋਣਗੀਆਂ। ਹਾਲਾਂਕਿ ਇਹ ਜਿਹੜੇ ਹੁਣ ਜੂਨ ਦੇ ਲਗਭਗ ਵੀਹ ਬਾਈ ਦਿਨ ਬਾਕੀ ਨੇ, ਸੋ ਇਹਨਾਂ ਦਿਨਾਂ ਦੇ ਵਿੱਚ ਵੀ ਮੌਨਸੂਨ ਤਾਂ ਭਾਰਤ ਦੇ ਵਿੱਚ ਜਿਵੇਂ ਅੱਗੇ ਵਾਧਾ ਰਹੇਗਾ ਅਤੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ, ਪਰ ਇਹ ਮੌਨਸੂਨੀ ਗਤੀਵਿਧੀਆਂ ਨਹੀਂ ਹੋਣਗੀਆਂ, ਇਹਨਾਂ ਨੂੰ ਪ੍ਰੀ ਮੌਨਸੂਨੀ ਗਤੀਵਿਧੀਆਂ ਕਹਿੰਦੇ ਨੇ, ਜਿਹੜੀਆਂ ਕਿ ਮੌਨਸੂਨ ਆਉਣ ਤੋਂ ਪਹਿਲਾਂ ਬਣਦੀਆਂ ਨੇ। ਸੋ ਇਹਨਾਂ ਗਤੀਵਿਧੀਆਂ ਦੇ ਵਿੱਚ ਅਚਾਨਕ ਹੀ ਬੱਦਲ ਬਣ ਜਾਂਦੇ ਨੇ, ਇੱਕ ਅੱਧੇ ਘੰਟੇ ਦੇ ਵਿੱਚ ਹੀ ਮੌਸਮ ਫਿਰ ਮੀਂਹ ਪੈ ਕੇ ਸਾਫ਼ ਵੀ ਹੋ ਜਾਂਦਾ, ਹਨੇਰੀ ਅਚਾਨਕ ਆ ਜਾਂਦੀ ਹੈ। ਸੋ ਅਜਿਹੇ ਜਿਹੜੇ ਮੌਸਮੀ ਹਲਚਲਾਂ ਨੇ ਅਚਾਨਕ ਝਟੋ ਭਟੀ ਵਾਲੀਆਂ, ਉਹ ਹੁੰਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ।
ਅਤੇ ਗੱਲ ਕਰਦੇ ਹਾਂ ਹੁਣ ਮੌਨਸੂਨ ਵਿੱਚ ਬਰਸਾਤ ਕਿੰਨੀ ਕੁ ਹੋਣ ਦੀ ਸੰਭਾਵਨਾ। ਜੇਕਰ ਮੌਸਮ ਵਿਭਾਗ ਦੀ ਮੰਨੀਏ, ਸਰਕਾਰੀ ਮੌਸਮ ਵਿਭਾਗ I M D ਦੀ ਅਤੇ ਕੁਝ ਪ੍ਰਾਈਵੇਟ ਮੌਸਮ ਅਦਾਰੇ, ਉਹਨਾਂ ਦੇ ਮੁਤਾਬਕ ਮੌਨਸੂਨ ਆ ਜਿਹੜੇ ਇਸ ਸਾਲ ਪਿਛਲੇ ਸਾਲਾਂ ਦੇ ਮੁਕਾਬਲੇ ਚੰਗਾ ਰਹਿਣ ਦੀ ਸੰਭਾਵਨਾ ਹੈ। ਬਰਸਾਤ ਆ ਜਿਹੜੀ ਕਾਫੀ ਜ਼ਿਆਦਾ ਚੰਗੀ ਹੋ ਸਕਦੀ ਹੈ। ਕੁਝ ਖੇਤਰਾਂ ਦੇ ਵਿੱਚ ਅਜਿਹੀ ਬਰਸਾਤ ਵੀ ਹੋ ਸਕਦੀ ਹੈ ਕਿ ਉੱਥੇ ਜਲ ਥਲ ਵਰਗਾ ਮਾਹੌਲ ਵੀ ਬਣ ਸਕਦਾ ਹੈ। ਸੋ ਇੱਕ ਤਰ੍ਹਾਂ ਆਪਾਂ ਕਹਿ ਚੀਜ਼ ਚੰਗੀ ਵੀ ਕਹਿ ਸਕਦੇ ਹਾਂ ਖਬਰ ਕਿ ਖੇਤੀ ਦੇ ਲਈ ਜਿਹੜੇ ਮੌ ਕਿਉਂਕਿ ਇਹਨਾਂ ਦਿਨਾਂ ਵਿੱਚ ਬਰਸਾਤ ਕਾਫੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਿਸਾਨਾਂ ਲਈ, ਖੇਤੀ ਲਈ। ਸੋ ਜੇਕਰ ਮੀਂਹ ਓਵਰ ਜ਼ਿਆਦਾ ਪੈ ਜਾਂਦਾ ਹੈ, ਹੜ੍ਹਾਂ ਵਰਗੇ ਹਾਲਾਤ ਬਣ ਜਾਂਦੇ ਨੇ, ਤਾਂ ਉੱਥੇ ਆ ਜਿਹੜਾ ਜਾਨੀ ਮਾਲੀ ਨੁਕਸਾਨ ਵੀ ਕਈ ਹਿੱਸਿਆਂ ਵਿੱਚ ਹੋ ਜਾਂਦਾ ਹੈ। ਸੋ ਜੇਕਰ ਮੀਂਹ ਸੰਜਮ ਦੇ ਨਾਲ ਰਹੇ, ਸਮੇਂ-ਸਮੇਂ 'ਤੇ ਪੈਂਦਾ ਰਹੇ, ਤਾਂ ਉਸ ਤੋਂ ਵੱਡੀ ਆ ਜਿਹੜੀ ਕੋਈ ਵੀ ਕੁਦਰਤੀ ਕਹਿ ਦਈਏ ਉਪਹਾਰ ਜਾਂ ਤੋਹਫਾ ਨਹੀਂ ਹੁੰਦਾ ਹੈ। ਪਰ ਜੇਕਰ ਕੁਦਰਤ ਦੇ ਥੋੜ੍ਹੇ ਜਿਹੇ ਉਲਟ ਫੇਰ ਵੀ ਹੋ ਜਾਣ, ਮੀਂਹ ਜ਼ਿਆਦਾ ਪੈ ਜਾਵੇ ਜਾਂ ਮੀਂਹ ਬਿਲਕੁਲ ਨਾ ਪਵੇ, ਤਾਂ ਉਹਦੇ ਮਾੜੇ ਰਿਜ਼ਲਟ ਵੀ ਸਾਹਮਣੇ ਆ ਜਾਂਦੇ ਨੇ। ਸੋ ਇਸ ਕਰਕੇ ਮੌਨਸੂਨ ਫਿਲਹਾਲ ਇਸ ਸਾਲ ਚੰਗਾ ਹੀ ਰਹੇਗਾ। ਉਮੀਦ ਇਹੀ ਹੈ ਕਿ ਚੰਗੀਆਂ ਬਰਸਾਤਾਂ ਹੋਣਗੀਆਂ, ਕਿਸੇ ਕਿਸਮ ਦਾ ਕੋਈ ਨੁਕਸਾਨ ਕੁਦਰਤ ਵੱਲੋਂ ਨਹੀਂ ਹੋਵੇਗਾ। ਅਤੇ ਬਾਕੀ ਕਿਸਾਨਾਂ ਨੂੰ ਇਹ ਸਲਾਹ ਜ਼ਰੂਰ ਦਿੱਤੀ ਜਾਂਦੀ ਹੈ ਕਿ ਜਿਹੜੇ ਨੀਵੇਂ ਖੇਤਾਂ ਦੇ ਵਿੱਚ ਅੱਗੇ ਝੋਨਾ ਲੱਗਣਾ ਹੈ, ਤਾਂ ਉਹ ਹੋ ਸਕੇ ਤਾਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਯਾਨੀ ਕਿ ਝੋਨਾ ਲਗਾਇਆ ਜਾਵੇ। ਜਿਹੜੇ ਕਿਸਾਨਾਂ ਨੇ ਮਤਲਬ ਲੇਟ ਝੋਨਾ ਲਗਾਉਣਾ ਹੈ ਜੁਲਾਈ ਦੇ ਵਿੱਚ, ਤਾਂ ਉਹ ਹੋ ਸਕਦਾ ਹੈ ਕਿ ਪਨੀਰੀਆਂ ਨੂੰ ਚੰਗੀਆਂ ਤਿਆਰ ਕਰਕੇ ਸਮੇਂ ਤੋਂ ਦੋ ਚਾਰ ਦਿਨ ਪਹਿਲਾਂ ਝੋਨਾ ਲਗਾ ਦਿੱਤਾ ਜਾਵੇ, ਤਾਂ ਜੋ ਨੀਵੇਂ ਖੇਤਾਂ ਵਿੱਚ ਪਾਣੀ ਵਗੈਰਾ ਭਰ ਕੇ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ, ਕਿਉਂਕਿ ਝੋਨੇ ਦੇ ਪਹਿਲੇ ਪੰਜ ਸੱਤ ਦਸ ਦਿਨ ਹੁੰਦੇ ਨੇ, ਉਹਨਾਂ ਦਿਨਾਂ ਵਿੱਚ ਝੋਨਾ ਮਰਨ ਦੀ ਜਿਹੜੀ ਸਮੱਸਿਆ ਜ਼ਿਆਦਾ ਹੁੰਦੀ ਹੈ ਜੇਕਰ ਜ਼ਿਆਦਾ ਪਾਣੀ ਮੀਂਹ ਪੈ ਜਾਂਦਾ ਹੈ। ਅਤੇ ਬਾਕੀ ਫਿਰ ਅਗਲੀ ਮੌਸਮੀ ਅਪਡੇਟ 'ਤੇ ਕਿਸਾਨਾਂ ਲਈ ਜਾਣਕਾਰੀ ਜੋ ਵੀ ਮਿਲਦੀ ਰਹੇਗੀ, ਸਮੇਂ-ਸਮੇਂ 'ਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਚੈਨਲ YouTube farmer ਨਾਲ ਬਣੇ ਰਹੋ ਤਾਂ ਜੋ ਤੁਹਾਨੂੰ ਖੇਤੀਬਾੜੀ, ਕਿਸਾਨੀ ਅਤੇ ਮੌਸਮ ਦੀਆਂ ਖਬਰਾਂ ਮਿਲਦੀਆਂ ਰਹਿਣ। ਬਾਕੀ ਬਾਸਮਤੀ ਦੇ ਭਾਅ ਦੇ ਬਾਰੇ ਵੀ ਆਪਾਂ ਜਲਦੀ ਰਿਪੋਰਟ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਲੈ ਕੇ ਆਉਂਦੇ ਰਹਾਂਗੇ। ਜਦੋਂ ਹੀ ਹੁਣ ਲਗਭਗ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਤਾਂ ਉਦੋਂ ਤੋਂ ਹੀ ਕਿਸਾਨਾਂ ਦਾ ਜਿਹੜਾ ਰੁਝਾਨ ਆ ਬਾਸਮਤੀ ਦੇ ਰੇਟਾਂ ਵੱਲ ਨੂੰ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।